ਮੇਲਣ ਤਾਂ ਮੁੰਡਿਆ ਉਡਣ ਪਟੋਲਾ ਵਿੱਚ ਗਿੱਧੇ ਦੇ ਨੱਚਦੀ ਬਈ, ਮੇਲਣ ਤਾਂ ਮੁੰਡਿਆ ਉਡਣ ਖਟੋਲਾ, ਮੇਲਣ ਤਾਂ ਮੁੰਡਿਆ ਉਡਣ ਪਟੋਲਾ ਵਿੱਚ ਗਿੱਧੇ ਦੇ ਨੱਚਦੀ। ਜੋੜ ਜੋੜ ਕੇ ਪਾਉਂਦੀ ਬੋਲੀਆਂ, ਜੋੜ ਜੋੜ ਕੇ ਪਾਉਂਦੀ ਬੋਲੀਆਂ, ਤੋੜਾ ਟੁੱਟੇ ਤੋਂ ਨੱਚਦੀ। ਪੈਰਾਂ ਦੇ ਵਿੱਚ ਪਾਈਆਂ ਝਾਂਜਰਾਂ, ਮੁੱਖ ਚੁੰਨੀ ਨਾਲ ਢੱਕਦੀ ਵੇ, ਪੈਰਾਂ ਦੇ ਵਿੱਚ ਪਾਈਆਂ ਝਾਂਜਰਾਂ, ਪੈਰਾਂ ਦੇ ਵਿੱਚ ਪਾਈਆਂ ਝਾਂਜਰਾਂ, ਮੁੱਖ ਚੁੰਨੀ ਨਾਲ ਢੱਕਦੀ। ਸੂਟ ਤਾਂ ਇਹਦਾ ਡੀ ਚੈਨਾਂ ਦਾ, ਸੂਟ ਤਾਂ ਇਹਦਾ ਡੀ ਚੈਨਾਂ ਦਾ, ਹਿੱਕ ਤੇ ਚੁੰਨੀ ਰੱਖਦੀ। ਤਿੰਨ ਵਾਰੀ ਮੈਂ ਪਿੰਡ ਪੁੱਛ ਲਿਆ, ਤਿੰਨ ਵਾਰੀ ਮੈਂ ਪਿੰਡ ਪੁੱਛ ਲਿਆ, ਤੂੰ ਨਾ ਜ਼ੁਬਾਨੋਂ ਦੱਸਦੀ ਨੀ। ਤੇਰੇ ਮਾਰੇ ਚਾਹ ਮੈਂ ਧਰ ਲਈ, ਤੇਰੇ ਮਾਰੇ ਨੇ ਚਾਹ ਮੈਂ ਧਰ ਲਈ, ਅੱਗ ਚੰਦਰੀ ਨਾ ਮੱਚਦੀ ਨੀ। ਤੇਰੇ ਮਾਰੇ ਨੇ ਚਾਹ ਮੈਂ ਧਰ ਲਈ, ਅੱਗ ਚੰਦਰੀ ਨਾ ਮੱਚਦੀ। ਆਸ਼ਿਕਾਂ ਦੀ ਨਜ਼ਰ ਬੁਰੀ, ਤੂੰ ਨੀ ਖਸਮ ਦੇ ਵਸਦੀ, ਆਸ਼ਿਕਾਂ ਦੀ ਨਜ਼ਰ ਬੁਰੀ, ਤੂੰ ਨੀ ਸਹੁਰੀਂ ਵਸਦੀ, ਆਸ਼ਿਕਾਂ ਦੀ ਨਜ਼ਰ।